ਬਾਈ ਜੀ ਕਹਿੰਦੇ trimab ਨੂੰ ਲੈ ਕੇ ਰੌਲਾ ਪੈ ਗਿਆ ਬਾਈ ਜੀ, trimab ਨੂੰ ਲੈ ਕੇ। ਤੁਸੀਂ ਵੀ trimab ਸੁਣਿਆ ਹੋਊ, ਅਗਰ ਤੁਸੀਂ ਡੈਮ ਤੇ rivers ਪੜ੍ਹੀਆਂ ਨੇ, ਮਤਲਬ ਨਦੀਆਂ ਤੇ ਡੈਮ ਪੜ੍ਹੇ ਨੇ, ਤਾਂ ਤੁਸੀਂ trimab ਦੇ ਬਾਰੇ ਜ਼ਰੂਰ ਪੜ੍ਹਿਆ ਹੋਊਗਾ। ਐਵੇਂ ਵੜਿਆ ਜਾਂਦਾ ਪੁਲ ਦੇ ਵਿੱਚ, ਠੀਕ ਆ ਜੀ। ਲਓ ਜੀ ਫਕੀਰੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਬਹੁਤ ਸਾਰਾ ਫੇਰ ਸਵਾਗਤ ਕੀਤਾ ਜਾਂਦਾ ਬਾਈ ਜੀ। ਅੱਜ ਕਿੰਨੀ ਤਰੀਕ ਆ ਬਾਈ? ਅੱਜ ਨੌ ਅਗਸਤ ਆ। ਨੌ ਅਗਸਤ ਨੂੰ ਭਗਵਤੀ ਕਾਊਂਟਰ ਤੇ ਅਸੀਂ ਤੁਹਾਡਾ ਸਵਾਗਤ ਕਰ ਰਹੇ ਹਾਂ ਤੇ ਵਲੌਗ ਜਿਹੜਾ ਸ਼ੁਰੂ ਕਰ ਰਹੇ ਹਾਂ। ਪਿੱਛੇ ਕਾਲੇ ਸ਼ਾਹ ਜੀ ਹਾਈ ਫਾਈ ਕਰ ਰਹੇ ਨੇ ਤੇ ਇੱਧਰ ਕਹਿੰਦੇ ਸਾਡੇ ਕੋਲੇ ਬੜੇ ਹੀ ਮਸ਼ਹੂਰ ਚੋਬਰ ਕੁਲਵੀਰ ਸਾਈਂ ਜੀ ਤੇ ਇੱਧਰ ਦੂਜੇ ਮਸ਼ਹੂਰ ਚੋਬਰ ਸਿਮਰਨਜੀਤ ਮਾਨ ਹੈ।
ਹਾਂ ਵੀ
ਇੱਧਰ ਆ ਗਏ ਜੀ ਕਹਿੰਦੇ ਸਾਡੇ ਕੋਲ ਸਿਮਰ ਦੋਰਾਹਾ ਤੇ ਇੱਧਰ ਕਹਿੰਦੇ ਇਹਨਾਂ ਨੇ ਪ੍ਰੋਡਕਟ ਮੰਗਾਏ ਆ, ਕਹਿੰਦੇ ਕੋਈ ਬੋਟੈਨਿਕਾ ਵਾਲੇ।
ਇਹ ਤਾਂ ਮੰਗਾਇਆ।
ਆਹ ਦੇਖ ਲਓ ਜੀ, ਇਹ ਬਿਲਕੁਲ ਕਹਿੰਦੇ ਨੈਚੁਰਲ ਪ੍ਰੋਡਕਟ ਆ ਇਹ ਸਾਰੇ ਵਾਲਨਟ ਵਾਲੇ।
ਇਹ ਸਭ ਡੁਪਲੀਕੇਟ ਹੈ।
ਫੇਸ ਫੇਸ ਵਾਸ਼ ਆ ਇਹ ਸਾਹਿਬ ਜੀ। ਦੂਜਾ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਆਹ ਆ ਗਈ ਸੋਪ, ਠੀਕ ਆ, ਸਾਬਣ।
ਆਨਲਾਈਨ ਮੰਗਾਇਆ ਇਹਨੇ।
ਦੂਜੀ ਸਾਬਣ ਇੱਕ ਹੋਰ ਆ ਗਈ, ਆਹ ਲਓ ਜੀ, ਆਹ ਵੀ ਸਾਬਣ ਹੈ, ਬਠਿੰਡੇ ਵਾਲਿਆਂ ਤੋਂ ਮੰਗਾਈ ਹੈ ਇਹ ਸ਼ਾਹ ਜੀ ਤੇ ਬੜੀ ਕੰਮ ਦੀ ਚੀਜ਼ ਹੈ।
ਹਾਰਡ ਫਾਰ ਜਲਾ ਕੇ
ਕਹਿੰਦੇ ਇਹ ਕੈਮੀਕਲ ਫ੍ਰੀ ਹੈ, ਇਹ ਕੈਮੀਕਲ ਨਹੀਂ ਹੈਗਾ, ਮਤਲਬ ਇਹ ਚ ਕੁੱਲ ਮਿਲਾ ਕੇ ਕੈਮੀਕਲ ਫ੍ਰੀ ਚੀਜ਼ ਹੈ, ਹੈ ਕੈਮੀਕਲ ਲੈਸ ਆ।
ਕੈਮੀਕਲ ਲੈਸ ਆ।
ਨਾਲ ਮੰਗਦੀ ਹੈ।
ਤੇ ਬਾਕੀ ਜਦੋਂ ਮੈਨੂੰ ਕੋਈ ਗੱਲ ਅੜਦੀ ਹੁੰਦੀ ਆ ਕੋਈ ਐਵੇਂ ਪੜ੍ਹਨ ਲਿਖਣ ਵਾਲੀ, ਤਾਂ ਫਿਰ ਮੈਂ ਇਹ ਤੋਂ ਪੁੱਛ ਲੈਂਦਾ ਹੁੰਦਾ, ਜਿਵੇਂ ਹੁਣ ਇਹਨੇ ਦੱਸਤਾ ਵੀ ਇਹ ਕੈਮੀਕਲ ਲੈਸ ਆ। ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ ਸ਼ਾਹ ਜੀ। ਦੋ ਵੱਜ ਕੇ ਲਗਭਗ ਅਠਾਰਾਂ ਮਿੰਟ ਹੋ ਚੁੱਕੇ ਤੇ ਬਾਕੀ ਸ਼ਾਹ ਜੀ ਤੁਸੀਂ ਆ ਸਾਡੀ ਅੱਜ ਦੀ ਡਿਸਪਲੇ ਦੇਖ ਸਕਦੇ ਹੋ। ਪੂਰਾ ਵਲੌਗ ਆ ਜਿਹੜਾ ਤੁਹਾਨੂੰ ਦਿਖਾਵਾਂਗੇ ਆਪਾਂ ਤੇ ਮਿਸ ਨਹੀਂ ਕਰਨਾ, ਦੇਖਦੇ ਰਹੋ ਲਾਸਟ ਤੱਕ। ਲਓ ਜੀ, ਕਹਿੰਦੇ ਸਿਮਰਨਜੀਤ ਸਿੰਘ ਮਾਨ ਜੀ, ਕਹਿੰਦੇ ਸਿਮਰਨਜੀਤ ਜੀ ਇੱਧਰ ਕਹਿੰਦੇ ਕੋਈ ਵਿਚਾਰ ਚਰਚਾ ਕਰ ਰਹੇ ਨੇ, ਕਹਿੰਦੇ ਵੀ ਜਿਵੇਂ ਜਿਹੜੇ ਹਿਸਾਬ ਨਾਲ ਸਾਉਣ ਦਾ ਮਹੀਨਾ ਚੱਲਦਾ ਗਾ ਤੇ ਏਸੀਆਂ ਦੇ ਨਾਲ ਕਹਿੰਦੇ ਇੱਕ ਛਤਰੀ ਫ੍ਰੀ ਦੇਣੀ ਚਾਹੀਦੀ। ਇਹ ਪਹਿਲਾਂ ਆਪਣੇ ਵਿਚਾਰ ਦੇ ਚੁੱਕੇ ਨੇ ਤੇ ਹੁਣ ਇਹ ਇੱਧਰ ਦੇਖ ਨਹੀਂ ਰਹੇ, ਧਿਆਨ ਨਹੀਂ ਦੇ ਰਹੇ। ਇਹਨਾਂ ਦਾ ਇਹਨਾਂ ਦਾ ਸੁਭਾਅ ਵੀ ਜਿਹੜਾ ਹੈ ਕਾਲੇ ਸ਼ਾਹ ਵਰਗਾ ਹੈ, ਕਿਉਂਕਿ ਗੱਲ ਕਹਿ ਕੇ ਦੂਆ ਦੇ ਐ ਐ ਲੱਗਦਾ ਮੂੰਹ ਤੋਂ ਵੀ ਜਿਵੇਂ ਬਾਹਲਾ ਬੰਦਾ ਸ਼ਰੀਫ ਹੋਊਗਾ ਹਨਾ, ਐਵੇਂ ਲੱਗੀ ਜਾਂਦਾ ਨਾ, ਪਰ ਇਹ ਗੱਲ ਬਿਲਕੁਲ ਝੂਠ ਆ।
ਇਹ ਗੱਲ ਹੈ ਨਹੀਂ।
ਉਹ ਦੇਖ ਪਰੇ ਨੂੰ ਜਾ ਕੇ ਹੱਸ ਪੈਂਦਾ, ਇੱਧਰ ਨੂੰ ਫੇਰ ਐ ਹੋ ਜਾਊਗਾ ਜਿਵੇਂ ਜਿਵੇਂ ਹਾਂ ਮੂਰਤੀ ਧਰੀ ਹੁੰਦੀ ਹੈ। ਤੇ ਬਹੁਤ ਸਾਊ ਬੰਦਾ ਰਿਬੌਂਡਿੰਗ ਕਰਾ ਕੇ ਆਇਆ, ਦੇਖ ਲਓ ਜੀ ਵਾਲ ਸਿੱਧੇ ਆ ਇਹਦੇ, ਆਹ ਰੋਜ਼ ਇਹ ਐ ਵਾਲ ਸਿੱਧੇ ਖੜੇ ਕਰਕੇ ਆਉਂਦਾ। ਆਹ ਦੇਖ ਲਓ, ਆਹ ਲਓ ਜੀ, ਮਾੜਾ ਮੂਹਰ ਨੂੰ ਕਰ ਵੀ। ਆਹ ਦੇਖੋ ਜੀ, ਫੇਸ ਵਾਸ਼ ਕਰਦੇ ਆ ਜਿਵੇਂ ਉਵੇਂ ਇਹਨੇ ਗਿੱਚੀ ਵਾਸ਼ ਵੀ ਕਰੀ ਹੋਈ ਆ, ਪਰਵੇਸ਼ ਤੋਂ ਕਰਾਈ ਹੋਈ ਆ। ਇੱਧਰ ਸਾਡਾ ਚੋਬਰ ਰੋਟੀ ਖਾ ਰਿਹਾ, ਹੁਣ ਕਾਹਨੂੰ ਵਲੌਗ ਬਣਾ। ਅੱਜ ਐਲ ਈ ਡੀ ਤੇ ਅਸੀਂ ਸੋਚ ਰਹੇ ਹਾਂ ਵੀ ਅੱਜ ਕੀ ਐਡਵਰਟਾਈਜ਼ਮੈਂਟ ਲਾਈਏ। ਇੱਧਰ ਇਹਨੇ ਗੋਆ ਦਾ ਟੂਰ ਜਾਣਾ ਮੁੰਡੇ ਨੇ, ਉਹਦੇ ਵਾਸਤੇ ਕਹਿੰਦੇ ਥੋੜਾ ਐਫਰਟ ਕਰ ਰਿਹਾ, ਇਹਨੂੰ ਕਰਨਾ ਵੀ ਪੈਣਾ, ਫੇਰ ਇਹਦਾ ਗੋਆ ਦਾ ਟੂਰ ਲੱਗੂ ਮੁੰਡੇ ਦਾ। ਬਾਈ ਜੀ ਕਹਿੰਦੇ trimab ਨੂੰ ਲੈ ਕੇ ਰੌਲਾ ਪੈ ਗਿਆ ਬਾਈ ਜੀ, trimab ਨੂੰ ਲੈ ਕੇ। ਤੁਸੀਂ ਵੀ trimab ਸੁਣਿਆ ਹੋਊ, ਅਗਰ ਤੁਸੀਂ ਡੈਮ ਤੇ rivers ਪੜ੍ਹੀਆਂ ਨੇ, ਮਤਲਬ ਨਦੀਆਂ ਤੇ ਡੈਮ ਪੜ੍ਹੇ ਨੇ, ਤਾਂ ਤੁਸੀਂ trimab ਦੇ ਬਾਰੇ ਜ਼ਰੂਰ ਪੜ੍ਹਿਆ ਹੋਊਗਾ। ਤੇ ਇੱਧਰ ਬਾਈ ਜੀ trimab ਦੇ ਵਿੱਚ ਕੋਈ ਹੋਰ ਦਰਿਆ ਮਿਲਾ ਤੇ ਇੱਧਰ ਹੋਰ ਨਦੀਆਂ ਮਿਲਾਤੀਆਂ ਤੇ ਆਪਾਂ ਮੈਨੂੰ ਲੱਗਦਾ ਹੋਰ ਬਣਾਤੀਆਂ। ਆਪਾਂ ਬਣਾਈ ਹੈ ਚਨਾਬ, ਜੇਲਮ ਤੇ ਰਾਵੀ। ਤੇ ਇਹ ਬਾਈ ਜੀ ਕਹਿੰਦੇ ਪਤਾ ਨਹੀਂ ਸਤਲੁਜ ਵੀ ਆਉਂਦਾ ਹਨਾ, ਕਹਿੰਦੇ ਸਤਲੁਜ ਆਉਂਦਾ ਇਹਦੇ ਵਿੱਚ, ਤ੍ਰਿਮਾਬ ਦੇ ਵਿੱਚ। ਤੇ ਤੁਸੀਂ ਪੜ੍ਹੀਆਂ ਹੋਣੀਆਂ ਸ਼ਾਹ ਜੀ, ਤੁਸੀਂ ਦੇਖਿਆ ਪੜ੍ਹਿਆ ਸੁਣਿਆ ਜ਼ਰੂਰ ਹੋਣਾ ਮੈਨੂੰ ਪਤਾ। ਤੇ ਤੁਸੀਂ ਮਾੜਾ ਮੈਨੂੰ ਇਹ ਦੱਸਿਓ ਕਮੈਂਟ ਕਰਕੇ ਵੀ ਤ੍ਰਿਮਾਬ ਕਿਹਨੂੰ ਕਹਿੰਦੇ, ਤ੍ਰਿਮਾਬ ਦੇ ਵਿੱਚ ਕਿਹੜੇ ਕਿਹੜੇ ਕਿਹੜੀਆਂ ਕਿਹੜੀਆਂ ਨਦੀਆਂ ਆਉਂਦੀਆਂ ਤ੍ਰਿਮਾਬ ਦੇ ਵਿੱਚ। ਇਹ ਬੰਦਾ ਕਹਿੰਦਾ ਮੈਂ ਕਮੈਂਟ ਦੀ ਵੇਟ ਕਰੂੰਗਾ, ਤੇ ਤ੍ਰਿਮਾਬ ਦਾ ਜ਼ਰੂਰ ਦੱਸਿਓ ਸ਼ਾਹ ਜੀ। ਸਾਵਣ ਕਈ ਆ ਕੇ ਤੁਰ ਗਏ। ਤੇ ਬਾਈ ਜੀ ਆਪਾਂ ਇੱਕ ਰੀਲ ਰਿਕਾਰਡ ਕਰਕੇ ਇੰਸਟਾ ਤੇ ਪਾ ਕੇ ਤੇ ਹੁਣ ਜਿਹੜਾ ਹੈ ਵਲੌਗ ਬਣਾਉਣ ਲੱਗ ਪਏ ਆ। ਤੇ ਇੱਧਰ ਚੋਬਰ ਨੇ ਕਹਿੰਦੇ ਆਪਣਾ ਸਾਥ ਦਿੱਤਾ ਰੀਲ ਬਣਾਉਣ ਦੇ ਵਿੱਚ, ਤੇ ਕਹਿੰਦੇ ਸਿਮਰੇ ਨੇ ਬਣਾਈ ਹੈ ਵੀਡੀਓ ਆਪਣੀ। ਤੇ ਜਿਸ ਤਰ੍ਹਾਂ ਦੀ ਵੀ ਅਸੀਂ ਵੀਡੀਓ ਬਣਾਈ ਉਹ ਤੁਸੀਂ ਇੰਸਟਾ ਤੇ ਜਾ ਕੇ ਦੇਖ ਸਕਦੇ ਹੋ ਸ਼ਾਹ ਜੀ। ਅੱਜ ਦੇ ਵਲੌਗ ਦੇ ਵਿੱਚ ਸ਼ਾਹ ਜੀ ਅੱਜ ਦੀ ਡਿਸਪਲੇ ਤੁਹਾਨੂੰ ਦਿਖਾ ਰਹੇ ਹਾਂ ਜੀ ਇਸ ਤਰ੍ਹਾਂ ਕੁਛ। ਆਹ ਲਓ ਜੀ। ਤੇ ਅੱਜ ਆਪਾਂ ਇੱਕ ਫਾਈਲ ਕਰਕੇ ਬੈਠੇ ਆ ਨੌਂ ਤਰੀਕ ਨੂੰ। ਲਓ ਸ਼ਾਹ ਜੀ ਕਹਿੰਦੇ ਅਗਲੀ ਸ਼ਿਫਟ ਦੇ ਵਿੱਚ ਸਾਡੇ ਕੋਲੇ ਦੋ ਚੋਬਰ ਹੋਰ ਆ ਚੁੱਕੇ ਨੇ, ਗੁਰਸਾਹਿਬ ਤੇ ਇੱਧਰ ਬਲਵਿੰਦਰ ਚੋਬਰ। ਬਲਵਿੰਦਰ ਚੋਬਰ ਤੁਸੀਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਵੀ ਦੇਖਿਆ। ਅੱਜ ਕੱਲ੍ਹ ਇਹ ਤਾਂ ਕਰਕੇ ਆ ਜਾਂਦਾ ਵੀ ਮੈਂ ਇਹਦੇ ਵਲੌਗ ਲੂ ਬਣਾ ਲਿਆ ਕਰਾਂ। ਵੈਸੇ ਵੀ ਮੁੰਡਾ ਥੋੜ੍ਹਾ ਜਿਹਾ ਅੱਜ ਕੱਲ੍ਹ ਰਾਜੀ ਹੋਈ ਜਾਂਦਾ ਦੇਖ। ਲਓ ਜੀ ਕਹਿੰਦੇ ਬਾਈ ਜੀ ਆਪਾਂ ਨਿਕਲ ਚੁੱਕੇ ਆ ਤਪੇ ਚੋਂ, ਤੇ ਰਸਤੇ ਦੇ ਵਿੱਚ ਤੁਹਾਨੂੰ ਦਰਖਤ ਦਿਖਾਵਾਂਗੇ ਅੱਜ ਜਿਹੜੇ ਉਹ ਲਾਏ ਸੀਗੇ ਬਾਈ ਜੀ ਮਾੜਨ ਤੋਂ ਢਿੱਲ ਵਾਲੀ ਸੜਕ ਤੇ, ਨਰੇਗਾ ਵਾਲਿਆਂ ਨੇ ਸ਼ਾਇਦ ਲਾਏ ਸੀ ਉਹ, ਤੇ ਉਹ ਦਿਖਾਵਾਂਗੇ। ਉਹ ਵਧੀਆ ਜਿਹੜੇ ਉਹ ਮੋਸ਼ਨ ਫੜ ਚੁੱਕੇ ਨੇ, ਚੱਲ ਪਏ ਨੇ ਉਹ। ਕਹਿੰਦੇ ਬਾਈ ਜੀ ਫਾਟਕ ਬੰਦ ਹੋਣ ਦੇ ਕਾਰ ਅੰਦਰ ਦੀ ਗਲੀ ਵਿੱਚ ਦੀ ਪਾ ਲਿਆ ਮੋਟਰਸਾਈਕਲ ਕਹਿੰਦੇ ਇੱਧਰ ਕੁਲਵੀਰ ਨੇ। ਆਹ ਰਾਹ ਬਾਈ ਜੀ ਅਸੀਂ ਤੁਹਾਨੂੰ ਕਦੇ ਨਹੀਂ ਦਿਖਾਏ ਹੋਣੇ ਵਲੌਗ ਦੇ ਵਿੱਚ, ਇਹ ਤੁਹਾਨੂੰ ਅੱਜ ਦਿਖਾ ਰਹੇ ਹਾਂ। ਤਾਂ ਕਰਕੇ ਕੱਚਾ ਰਾਹ ਨਾ, ਤਾਂ ਕਰਕੇ ਸਾਡਾ ਕੈਮਰਾ ਵਾਲਾ ਸਟੇਬਲ। ਦੇਖੋ ਜੀ ਬਾਈ ਜੀ ਇੱਧਰ ਆ ਆ ਗਈਆਂ ਲਾਈਨਾਂ, ਰੇਲ ਗੱਡੀ ਦੀ ਲਾਈਨ ਆ ਗਈ। ਇੱਧਰ ਆ ਗਈ ਜੀ ਅੰਦਰ ਦੀ ਪੁਲ, ਠੀਕ ਹੈ। ਇਹ ਨੀਚੇ ਦੀ ਪੁਲ ਉਤਰਦਾ, ਇਹ ਕਿਸੇ ਕਿਸੇ ਬੰਦੇ ਵਾਸਤੇ ਕੰਮ ਦੀ ਗੱਲ ਵੀ ਹੋ ਸਕਦੀ ਹੈ। ਐਵੇਂ ਵੜਿਆ ਜਾਂਦਾ ਪੁਲ ਦੇ ਵਿੱਚ, ਠੀਕ ਆ ਜੀ। ਇੱਧਰ ਦੀ ਐਵੇਂ ਜਾਓਗੇ ਜਦੋਂ ਤੁਸੀਂ ਪੁਲ ਦੇ ਨੀਚੋਂ ਦੀ, ਤਾਂ ਇੱਧਰ ਦੀ ਐਵੇਂ ਉੱਪਰ ਦੀ ਪੁਲ ਚੜ੍ਹ ਜਾਓਗੇ। ਮਤਲਬ ਆਪਾਂ ਇੱਧਰੋਂ ਆਏ ਸੀਗੇ ਐਂ, ਇੱਧਰ ਦੀ ਹੋ ਕੇ ਐਂ ਜਾ ਰਹੇ ਹਾਂ। ਆਹ ਦੇਖੋ ਜੀ ਇੱਧਰ ਵੀ ਜਾਂਦਾ ਪੁਲ, ਇਹ ਨਿਕਲਦਾ ਇੱਧਰ। ਇਹ ਤਪੇ ਵਾਲੀ ਸੜਕ ਤੇ ਫੇਰ ਚੜ੍ਹ ਜੂਗਾ ਜਾ ਕੇ। ਤੁਸੀਂ ਸੋਚਿਆ ਨਹੀਂ ਹੋਣਾ ਵੀ ਤਪੇ ਨੂੰ ਇਹੋ ਜਿਹੇ ਰਾਹ ਵੀ ਜਾਂਦੇ ਆ। ਸੜਕ ਤੇ ਚੜ੍ਹ ਚੁੱਕੇ ਆ ਬਾਈ ਜੀ ਆਪਾਂ, ਤੇ ਇੱਥੇ ਜਾ ਕੇ ਨਿਕਲਦੀ ਹੈ ਸੜਕ ਆ, ਤੁਸੀਂ ਨਿਸ਼ਾਨੀ ਰੱਖ ਸਕਦੇ ਹੋ। ਇੱਧਰ ਨਵੀਂ ਬਿਲਡਿੰਗ ਬਣੀ ਜਾਂਦੀ ਹੈ। ਇਹਨੂੰ ਕਹਿੰਦੇ ਆ ਬਾਈ ਜੀ ਨਾਲਾ, ਤਪੇ ਵਾਲਾ ਨਾਲਾ। ਇੱਧਰ ਦੀ ਦੇਖ ਲਓ ਜੀ, ਇਹ ਦੂਰ ਦੂਰ ਤੱਕ ਜਾਂਦਾ, ਇੱਧਰ ਡੱਬ ਵਾਲੀ ਬੰਨੀ ਜਾਂਦਾ ਇਹ ਨਾਲਾ। ਆਹ ਆ ਗਿਆ ਜੀ ਢੱਲਵਾਂ ਤੋਂ ਮੌੜਾਂ ਨੂੰ ਜਾਂਦਾ ਰਸਤਾ। ਆ ਦੇਖੋ ਤੂਤ ਆ ਜੀ, ਆ ਵੀ ਚੱਲ ਪਏ। ਫਾਇਦਾ ਇਹ ਹੋ ਗਿਆ ਵੀ ਜਿਹੜਾ ਝੋਨੇ ਵਾਲਾ ਪਾਣੀ ਇਹ ਖਿੱਚ ਰਹੇ ਆ, ਮਤਲਬ ਇਹਨਾਂ ਨੂੰ ਇਸੇ ਦੀ ਸਲਾਬ ਜੀ ਗੱਲ ਜੀ ਫੜੀ ਜਾਂਦੇ ਆ ਇਹ, ਤੇ ਇਹਦੇ ਨਾਲ ਜਿਹੜਾ ਇਹ ਹੁਣ ਤੰਦਰੁਸਤੀ ਦੇ ਵਿੱਚ ਹੈਗੇ ਆ। ਹੁਣ ਅੱਗੇ ਹੋਰ ਚੱਲਦੇ ਆ। ਦੇਖੋ ਆ ਸਾਰੇ ਦਰਖਤ, ਇਹ ਸਾਰੇ ਤੂਤ ਆ ਬਾਈ ਜੀ ਇਹ। ਤੇ ਦਰਖਤਾਂ ਨੂੰ ਦੇਖ ਕੇ, ਨਵੇਂ ਪੌਦਿਆਂ ਨੂੰ ਦੇਖ ਕੇ ਮੇਰਾ ਬਹੁਤ ਮਨ ਖੁਸ਼ ਹੁੰਦਾ। ਆ ਦੇਖ ਲਓ ਮੌਸਮ ਚੰਗਾ ਰਹਿੰਦਾ, ਚਾਹੇ ਕਿਣਮਣ ਕਣੀ ਜੀ ਆਉਂਦੀ ਆ ਮਾੜੀ ਮੋਟੀ, ਉਹਦੇ ਨਾਲ ਵੀ ਜਿਹੜਾ ਫਾਇਦਾ ਹੋਈ ਜਾਂਦਾ। ਜਿਹੜੇ ਮਾੜੇ ਮੋਟੇ ਇੱਧਰ ਉੱਧਰ ਦਰਖਤ ਲੱਗੇ ਨੇ, ਜਿਵੇਂ ਉਹ ਅੱਗੇ ਖਾਲ ਆਊਗਾ, ਖਾਲ ਤੋਂ ਇੱਧਰ ਲੱਗੇ ਨੇ ਪੱਕੇ ਖਾਲ ਤੋਂ, ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਵੈਸੇ ਜਿਹੜੇ ਸਾਡੇ ਇੱਧਰਲੇ ਬੰਦੇ ਵੀ ਸਾਰੇ ਬਹੁਤ ਵਧੀਆ ਨੇ, ਤੇ ਆਪੀ ਪਾਣੀ ਭਰ ਭਰ ਉਹ ਖਾਲ ਦੇ ਵਿੱਚੋਂ ਵੀ ਪਾ ਦਿੰਦੇ ਆ। ਜਿਵੇਂ ਆ ਇੱਥੇ ਹੁਣ ਪੱਕਾ ਖਾਲ ਸ਼ੁਰੂ ਹੋ ਗਿਆ, ਆਹ ਖਾਲ ਤੋਂ ਇੱਧਰ ਇੱਧਰ ਲੱਗੇ ਹੋਏ ਨੇ, ਆ ਵੀ ਸਾਰੇ ਟੋਏ ਗਿੱਲੇ ਪਏ ਨੇ, ਇਹਨਾਂ ਨੂੰ ਪਾਣੀ ਪਾਇਆ ਵਾ। ਅਸੀਂ ਸਵੇਰੇ ਆਉਂਦੇ ਹੋਇਆਂ ਨੇ ਵੀ ਦੇਖਿਆ ਸੀ, ਤਾਂ ਸਾਡੇ ਪਿੰਡ ਵਾਲੇ ਬੰਦੇ ਇੱਥੇ ਪਾਣੀ ਪਾਈ ਜਾਂਦੇ ਸੀਗੇ ਮੁੰਡੇ ਇਹਨਾਂ ਨੂੰ ਦਰਖਤਾਂ ਨੂੰ। ਆਹ ਦੇਖੋ, ਤਾਂ ਹੀ ਤਾਂ ਕਰਕੇ ਇਹ ਵੀ ਬੜੇ ਤੰਦਰੁਸਤੀ ਦੇ ਵਿੱਚ ਨੇ। ਇਹਨਾਂ ਨੇ ਵੀ ਜਿਹੜਾ ਥੋੜਾ ਜਿਹਾ ਚਾਲ ਜੀ ਫੜ ਲਈ ਆ ਇਹਨਾਂ ਨੇ ਵੀ। ਤੇ ਹੁਣ ਅਸੀਂ ਸਾਡੇ ਪਿੰਡ ਆ ਚੁੱਕੇ ਆ। ਤੇ ਇਹ ਸੀਗਾ ਅੱਜ ਦਾ ਸਾਡਾ ਵਲੌਗ। ਉਮੀਦ ਕਰਦਾ ਬਹੁਤ ਚੰਗਾ ਲੱਗਿਆ ਹੋਣਾ। ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ।